ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭਾਜੀ ਅਰਚਨਾ ਹੈ।
ਕੀ ਗੱਲ ਹੋਈ ਅਰਚਨਾ?
ਭਾਜੀ, ਬੀਤੀ ਰਾਤ ਬੁੱਧਵਾਰ ਸ਼ਾਮ ਨੂੰ ਮੇਰਾ ਘਰ ਵਾਲਾ ਮੈਨੂੰ ਲੈ ਕੇ ਗਿਆ ਹੈ, ਮੈਨੂੰ ਕੰਮ ਤੋਂ ਲੈ ਕੇ ਗਏ ਆ। ਚੰਗੇ ਭਲੇ ਸੀਗੇ, ਮੇਰੇ ਬੱਚੇ ਨੂੰ ਲੈ ਕੇ ਗਏ ਆ ਅਤੇ ਜਾ ਕੇ ਸ਼ਾਮ ਨੂੰ ਪਹਿਲਾਂ ਤਾਂ ਉਹਨਾਂ ਨੇ ਆਪਣੇ ਘਰਦਿਆਂ ਨਾਲ, ਮਾਂ ਨਾਲ, ਭਰਜਾਈ ਨਾਲ, ਭਰਾ ਨਾਲ ਲੜਾਈ ਕੀਤੀ ਹੈ ਜਾ ਕੇ ਕਿ ਮੈਨੂੰ ਤੁਸੀਂ ਪੁੱਛ ਨਹੀਂ ਰਹੇ, ਕਿ ਆਪ ਤੁਸੀਂ ਸਾਰਾ ਵਿਆਹ ਦਾ ਖਰਚਾ ਕਰ ਰਹੇ ਆ ਭਰਾ ਦਾ, ਕਿ ਮੈਨੂੰ ਕੌਣ ਪੁੱਛੇਗਾ। ਅਤੇ ਉਹਨਾਂ ਨਾਲ ਬਹੁਤ ਬੋਲ ਬੁਲਈਆ ਕਰਕੇ, ਬਹਿਸ ਕਰਕੇ ਅਤੇ ਫਿਰ ਅਸੀਂ ਘਰੇ ਆਣ ਕੇ ਰੋਟੀ ਖਾਧੀ ਹੈ। ਮੈਂ ਉੱਥੋਂ ਚੁੱਪ ਕਰਾ ਕੇ ਲੈ ਕੇ ਆਈ, ਘਰੇ ਆਣ ਕੇ ਰੋਟੀ ਖਾਧੀ ਆ ਉਹਨਾਂ ਨੇ, ਚੁੱਪ ਕਰਕੇ ਉਹਨਾਂ ਨੂੰ ਪਾਇਆ ਆ।
ਹਾਂਜੀ, ਆਹ ਬੱਚਾ ਉਹਦਾ ਛੋਟਾ ਜਿਹਾ, ਦੇਖੋ, ਇਹਦੇ ਕੋਲੋਂ ਵੀ ਉਹਦਾ ਹੱਕ ਖੋਇਆ ਗਿਆ ਆ।
ਅਤੇ ਫਿਰ ਮੇਰੇ ਨਾਲ ਥੋੜ੍ਹਾ ਬਹੁਤ ਬੋਲ ਬੁਲਈਆ ਹੋਇਆ ਆ ਅਤੇ ਫਿਰ ਮੈਂ ਉਹਨਾਂ ਨੂੰ ਪਾਇਆ ਅਤੇ ਉਹ ਕਹਿ ਰਹੇ ਕਿ ਹੈ ਨਾ ਮੈਂ ਬਾਥਰੂਮ ਕਰਨ ਜਾਣਾ ਆ ਬਾਹਰ।
ਇਹਨੂੰ ਪਿਓ ਦਾ ਮੂੰਹ ਨਹੀਂ ਦਿਖਾਇਆ ਗਿਆ, ਇਹਦੇ ਹੱਥੋਂ ਕੁਝ ਨਹੀਂ ਉਹਨਾਂ ਨੇ ਕਰਵਾਇਆ। ਵੀ ਇਹਦਾ ਕੀ ਕਸੂਰ ਸੀਗਾ?
ਅਤੇ ਬਾਥਰੂਮ ਕਰਨ ਗਏ ਆ, ਉਹਦੇ ਵਿੱਚ ਹੀ 5 ਮਿੰਟ ਦੇ ਅੰਦਰ ਅੰਦਰ ਉਹਨਾਂ ਨੇ ਬਾਹਰੋਂ ਮੈਨੂੰ ਕੁੰਡੀ ਲਗਾ ਦਿੱਤੀ, ਆਪ ਬਾਹਰ ਜਾ ਕੇ ਫਾਹਾ ਲੈ ਲਿਆ।
ਉਹਦੇ ਨਾਲ ਇੰਨੀ ਮਾੜੀ ਕੀਤੀ ਬੱਚੇ ਦੇ ਨਾਲ, ਇਹਦਾ ਕੀ ਕਸੂਰ ਸੀਗਾ? ਇੱਕ ਪਾਸੇ ਕਹਿੰਦੇ ਸੀ ਅਸੀਂ ਇਹਦੇ ਕੁਝ ਲੱਗਦੇ ਨਹੀਂ, ਪਰ ਸਾਤੋਂ ਚੋਰੀ ਸੰਸਕਾਰ ਵੀ ਕਰਤਾ, ਜਦ ਕਿ ਪੈਸਾ ਸਾਰਾ ਅਸੀਂ ਲਗਾਇਆ ਸਾਨੂੰ।
ਅਤੇ ਮੈਂ ਬਹੁਤ ਜ਼ੋਰ ਜ਼ੋਰ ਨਾਲ ਦਰਵਾਜ਼ਾ ਖੜਕਾਇਆ, ਆਵਾਜ਼ਾਂ ਦਿੱਤੀਆਂ ਕਿ ਬੂਹਾ ਨਹੀਂ ਖੋਲ੍ਹ ਰਹੇ। ਅਤੇ ਉੱਧਰੋਂ ਗੁਆਂਢੀਆਂ ਨੇ ਆਣ ਕੇ ਉਹਨਾਂ ਨੇ ਇੱਟਾਂ ਉੱਟਾਂ ਸੁੱਟ ਕੇ, ਬੂਹਾ ਤੋੜ ਕੇ ਉਹਨਾਂ ਨੇ ਦੇਖਿਆ ਤਾਂ ਉਹ ਫਾਹਾ ਲਿਆ ਹੋਇਆ ਸੀ ਉਹਨਾਂ ਨੇ। ਅਤੇ ਮੈਂ ਉਹਨਾਂ ਨੂੰ ਘਬਰਾ ਕੇ ਮੈਂ ਉਹਨਾਂ ਦੀ ਰੱਸੀ ਤੋੜੀ, ਉਹਨਾਂ ਨੂੰ ਫੜਿਆ ਅਤੇ ਉਹਨਾਂ ਨੂੰ ਹੋਸਪਿਟਲ ਲਿਜਾਇਆ ਗਿਆ। ਪਹਿਲਾਂ ਸਿਵਲ ਹੋਸਪਿਟਲ ਲੈ ਕੇ ਗਏ ਉਹਨਾਂ ਨੂੰ ਅਤੇ ਉਹਨਾਂ ਨੇ ਉੱਥੋਂ ਆਪਣਾ ਟਰੀਟਮੈਂਟ ਕਰਕੇ ਜਵਾਬ ਦੇ ਦਿੱਤਾ, ਕਹਿੰਦੇ ਤੁਸੀਂ ਜਲੰਧਰ ਲੈ ਜਾਓ ਇਹਨਾਂ ਨੂੰ। ਫਿਰ ਉੱਥੋਂ ਅਸੀਂ ਪਿੰਮਸ ਲੈ ਕੇ ਗਏ, ਪਿੰਮਸ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ, ਕਹਿੰਦੇ ਅਸੀਂ ਨਹੀਂ ਇੱਥੇ ਇਹਨੂੰ ਰੱਖ ਸਕਦੇ, ਪੁਲਿਸ ਕਹਿੰਦਾ ਕੇਸ ਹੈ। ਅਤੇ ਉਸ ਤੋਂ ਬਾਅਦ ਉਹਨਾਂ ਨੂੰ ਸ਼੍ਰੀ ਰਾਮ ਹੋਸਪਿਟਲ ਲੈ ਕੇ ਗਏ, ਜਿੱਥੇ ਲਿਜਾ ਕੇ ਉਹਨਾਂ ਨੂੰ ਵੈਂਟੀਲੇਟਰ 'ਤੇ ਰੱਖਿਆ ਗਿਆ। ਉਹਨਾਂ ਨੇ ਵੀ ਦੱਸਿਆ, ਕਹਿੰਦੇ ਬਹੁਤ ਸੀਰੀਅਸ ਹੈ ਪੇਸ਼ੈਂਟ ਤੁਹਾਡਾ।
ਹਾਂਜੀ, ਆਹ ਬੱਚਾ ਉਹਦਾ ਛੋਟਾ ਜਿਹਾ, ਦੇਖੋ, ਇਹਦੇ ਕੋਲੋਂ ਵੀ ਉਹਦਾ ਹੱਕ ਖੋਇਆ ਗਿਆ ਆ।
ਬਾਕੀ ਉਹਨਾਂ ਦੇ ਭੈਣ ਭਰਾ ਨੂੰ ਸਾਰਿਆਂ ਨੂੰ ਪੁੱਛਿਆ ਗਿਆ ਤਾਂ ਉਹ ਕਹਿੰਦੇ ਅਸੀਂ ਕਹਿੰਦੇ ਕੁਛ ਨਹੀਂ ਕਰ ਸਕਦੇ, ਸਾਡਾ ਕਹਿੰਦੇ ਕੁਛ ਨਹੀਂ ਸੀ ਲੱਗਦਾ।
ਇਹਨੂੰ ਪਿਓ ਦਾ ਮੂੰਹ ਨਹੀਂ ਦਿਖਾਇਆ ਗਿਆ, ਇਹਦੇ ਹੱਥੋਂ ਕੁਝ ਨਹੀਂ ਉਹਨਾਂ ਨੇ ਕਰਵਾਇਆ। ਵੀ ਇਹਦਾ ਕੀ ਕਸੂਰ ਸੀਗਾ? ਉਹਦੇ ਨਾਲ ਇੰਨੀ ਮਾੜੀ ਕੀਤੀ ਬੱਚੇ ਦੇ ਨਾਲ, ਇਹਦਾ ਕੀ ਕਸੂਰ ਸੀਗਾ?
ਮਾਮਿਆਂ ਨੂੰ ਵੀ ਫੋਨ ਕੀਤਾ ਗਿਆ, ਉਹ ਕਹਿੰਦੇ ਸਾਡਾ ਕੁਛ ਨਹੀਂ ਲੱਗਦਾ, ਅਸੀਂ ਕਹਿੰਦੇ ਹੱਥ ਸਾਡੇ ਖੜ੍ਹੇ ਆ, ਮਰਦਾ ਮਰ ਜਾਵੇ, ਅਸੀਂ ਕਹਿੰਦੇ ਕੁਛ ਨਹੀਂ ਕਰ ਸਕਦੇ, ਤੁਸੀਂ ਕਹਿੰਦੇ ਕਰੋ ਜੋ ਕਰਨਾ ਤੁਸੀਂ ਇਹਦਾ ਇਲਾਜ ਕਰਵਾਓ।
ਇੱਕ ਪਾਸੇ ਕਹਿੰਦੇ ਸੀ ਅਸੀਂ ਇਹਦੇ ਕੁਝ ਲੱਗਦੇ ਨਹੀਂ, ਪਰ ਸਾਤੋਂ ਚੋਰੀ ਸੰਸਕਾਰ ਵੀ ਕਰਤਾ, ਜਦ ਕਿ ਪੈਸਾ ਸਾਰਾ ਅਸੀਂ ਲਗਾਇਆ ਸਾਨੂੰ।
ਅਤੇ ਅਸੀਂ ਹੁਣ ਮੇਰਾ ਭਰਾ, ਮਾਂ, ਮੇਰਾ ਪਿਓ, ਅਸੀਂ ਸਾਰਿਆਂ ਨੇ ਰਲ ਕੇ ਉਹਦਾ ਇਲਾਜ ਕਰਾਇਆ। ਉੱਥੇ ਕੋਈ ਨਹੀਂ ਇੰਨੇ ਦਿਨ, 8 ਦਿਨਾਂ ਤੱਕ ਕੋਈ ਨਹੀਂ ਪਹੁੰਚਿਆ ਮੇਰੇ ਨਾਲ।
8 ਦਿਨ ਰਹੇ ਉੱਥੇ?
ਮੇਰੇ ਮਗਰ, ਹਾਂਜੀ ਭਾਅ ਜੀ, 8 ਦਿਨ ਰਹੇ ਉੱਥੇ। ਮੇਰੇ ਮਗਰ ਕੋਈ ਨਹੀਂ ਪਹੁੰਚਿਆ, ਨਾ ਕਿਸੇ ਨੇ ਜਾ ਕੇ ਗੱਲਬਾਤ ਪੁੱਛੀ ਹੈ, ਨਾ ਪੁੱਛਿਆ ਠੀਕ ਹੈ ਕਿ ਨਹੀਂ। ਉਹਨਾਂ ਨੇ ਇੰਨਾ ਪੈਸਾ 4 ਲੱਖ ਰੁਪਈਆ ਲਗਾ ਦਿੱਤਾ, ਕਿਸੇ ਨੇ 1 ਰੁਪਏ ਦੀ ਮਦਦ ਨਹੀਂ ਕੀਤੀ ਜਾ ਕੇ। ਅਤੇ ਹੁਣ ਭਾਅ ਜੀ ਮੇਰੇ 'ਤੇ ਉਲਟਾ ਉਹਨਾਂ ਨੇ ਕੇਸ ਕੀਤਾ ਆ ਕਿ ਇਸ ਦੇ ਕਰਕੇ ਸਾਡਾ ਬੱਚਾ ਮਰਿਆ ਆ, ਜਦ ਕਿ ਮੈਨੂੰ ਉਹਨਾਂ ਨੇ ਬਿਨਾਂ ਪੁੱਛੇ, ਮੇਰਾ ਬੱਚਾ ਆ ਛੋਟਾ, 5 ਸਾਲ ਦਾ ਮੇਰਾ ਬੱਚਾ ਆ, ਜਦ ਕਿ ਹੁਣ ਸਾਨੂੰ ਬਿਨਾਂ
ਹੁਣ ਕੀ ਪ੍ਰੋਬਲਮ ਹੈ?
ਹਾਂਜੀ, ਆਹ ਬੱਚਾ ਉਹਦਾ ਛੋਟਾ ਜਿਹਾ, ਦੇਖੋ, ਇਹਦੇ ਕੋਲੋਂ ਵੀ ਉਹਦਾ ਹੱਕ ਖੋਇਆ ਗਿਆ ਆ।
ਪੁੱਛੇ ਉਹਨਾਂ ਨੇ ਉਹਦਾ ਸੰਸਕਾਰ ਵੀ ਕਰ ਦਿੱਤਾ। ਸਾਨੂੰ ਦੇਖਣ ਦਾ ਵੀ ਇੱਕ ਮੌਕਾ ਨਹੀਂ ਦਿੱਤਾ ਗਿਆ।
ਇਹਨੂੰ ਪਿਓ ਦਾ ਮੂੰਹ ਨਹੀਂ ਦਿਖਾਇਆ ਗਿਆ, ਇਹਦੇ ਹੱਥੋਂ ਕੁਝ ਨਹੀਂ ਉਹਨਾਂ ਨੇ ਕਰਵਾਇਆ।
ਉੱਧਰੋਂ ਪੁਲਿਸ ਵਾਲੇ ਸਾਡੇ 'ਤੇ ਬਹੁਤ ਮਤਲਬ ਜ਼ੋਰ ਜਬਾ ਕਰ ਰਹੇ ਆ, ਕਾਰਵਾਈ ਮੇਰੇ 'ਤੇ ਕਰ ਰਹੇ ਆ।
ਵੀ ਇਹਦਾ ਕੀ ਕਸੂਰ ਸੀਗਾ? ਉਹਦੇ ਨਾਲ ਇੰਨੀ ਮਾੜੀ ਕੀਤੀ ਬੱਚੇ ਦੇ ਨਾਲ, ਇਹਦਾ ਕੀ ਕਸੂਰ ਸੀਗਾ?
ਪੁਲਿਸ ਵਾਲਿਆਂ ਵੱਲੋਂ ਸਾਰਾ ਕੁਛ ਹੋ ਰਿਹਾ ਹੈ ਮੇਰੇ ਉੱਪਰ।
ਇੱਕ ਪਾਸੇ ਕਹਿੰਦੇ ਸੀ ਅਸੀਂ ਇਹਦੇ ਕੁਝ ਲੱਗਦੇ ਨਹੀਂ, ਪਰ ਸਾਤੋਂ ਚੋਰੀ ਸੰਸਕਾਰ ਵੀ ਕਰਤਾ, ਜਦ ਕਿ ਪੈਸਾ ਸਾਰਾ ਅਸੀਂ ਲਗਾਇਆ ਸਾਨੂੰ।
ਤੁਸੀਂ ਕੀ ਚਾਹੁੰਦੇ ਜੀ ਹੁਣ?
ਮੈਂ ਹੁਣ ਇਨਸਾਫ ਚਾਹੁੰਦੀ ਹਾਂ ਕਿ ਜੋ ਮੇਰੇ 'ਤੇ ਕਾਰਵਾਈ ਹੋ ਰਹੀ ਹੈ, ਮੈਨੂੰ ਇਨਸਾਫ ਦਿੱਤਾ ਜਾਵੇ।
ਹਾਂਜੀ ਸਰ, ਆਹ ਜਿਹੜਾ ਬੁੱਧਵਾਰ ਸ਼ਾਮੀ ਮੁੰਡੇ ਨੇ ਸੁਸਾਈਡ ਕੀਤਾ, ਉੱਤੇ ਕੀ ਕਹਿਣਾ ਚਾਹੁੰਦੇ ਹੋ?
ਸੁਸਾਈਡ ਕੀਤਾ ਜੀ, ਗਲਤੀ ਕੀਤੀ ਹੈ ਮੁੰਡੇ ਨੇ, ਆਪਣੇ ਪੈਰਾਂ 'ਤੇ ਆਪ ਕੰਮ ਕੀਤਾ ਜੀ, ਤੇ ਨਜਾਇਜ਼ ਪਰਚਾ ਪਾਉਂਦਾ ਵੀ ਮੇਰੀ ਕੁੜੀ ਤੇ।
ਤੁਹਾਡੀ ਬੇਟੀ ਸੀਗੀ?
ਮੇਰੀ ਬੇਟੀ ਅਰਚਨਾ ਜੀ।
ਅੱਛਾ ਜੀ।
ਠੀਕ ਹੈ ਜੀ, ਅਸੀਂ ਲੈ ਕੇ ਭੱਜੇ ਫਿਰਦੇ ਤੇ ਮੁੰਡੇ ਦਾ ਭਰਾ, ਭਰਜਾਈ, ਚਾਚਾ, ਮਹੱਲੇ ਦੇ ਮੁੰਡੇ, ਉਹ ਵੀ ਸਾਰੇ ਆਏ ਸੀ।
ਠੀਕ
ਅਸੀਂ ਇਹਨਾਂ ਨੂੰ ਪੁੱਛਿਆ ਜੀ, ਤੁਸੀਂ ਇਲਾਜ ਦਾ ਕਿੱਦਾਂ ਖਰਚਾ ਚੱਕੋਗੇ? ਉਹ ਕਹਿੰਦਾ ਸਾਡੇ ਕੋਲ ਪੱਲਾ ਕੁਛ ਨਹੀਂ, ਸਾਡੇ ਕੋਲ ਸਾਡੇ ਭਰਾ ਦਾ ਵਿਆਹ ਰੱਖਿਆ ਵਾ, ਸਾਡੇ ਕੋਲ ਕੋਈ ਰੁਪਈਆ ਇੱਕ ਨਹੀਂ ਹੈਗਾ। ਤਾਂ ਮੈਂ ਕਿਹਾ ਕਿੱਦਾਂ ਕਰੀਏ? ਕਹਿੰਦਾ ਤੁਸੀਂ ਆਪ ਖਰਚਾ ਚੱਕੋ। ਅਸੀਂ ਆਪਣਾ ਖਰਚਾ ਚੱਕਿਆ ਮੁੰਡੇ ਦਾ, ਤੇ 4 ਲੱਖ ਰੁਪਏ ਸਾਡਾ ਲੱਗ ਚੁੱਕਾ। ਉਲਟਾ ਸਾਡੇ ਤੇ ਕੁੜੀ ਤੇ ਮੇਰੇ ਇਲਜ਼ਾਮ ਲਾਉਂਦੇ ਪਏ ਆ ਕਿ ਇਹਨੇ ਕੁੜੀ ਨੇ ਸਾਡਾ ਮੁੰਡਾ ਮਾਰਤਾ।
ਆ ਬੱਚਾ ਉਹਦਾ ਛੋਟਾ ਜਿਹਾ, ਦੇਖੋ, ਇਹਦੇ ਕੋਲੋਂ ਵੀ ਉਹਦਾ ਹੱਕ ਖੋਇਆ ਗਿਆ ਆ। ਇਹਨੂੰ ਪਿਓ ਦਾ ਮੂੰਹ ਨਹੀਂ ਦਿਖਾਇਆ ਗਿਆ, ਇਹਦੇ ਹੱਥੀਂ ਕੁਛ ਨਹੀਂ ਉਹਨਾਂ ਨੇ ਕਰਵਾਇਆ।
ਠੀਕ ਹੈ ਜੀ, ਤਾਂ ਉਲਟਾ ਪਰਚਾ ਦਿੰਦੇ ਪਏ ਕੁੜੀ ਦੇ ਉੱਤੇ। ਸਾਨੂੰ ਇਨਸਾਫ ਚਾਹੀਦਾ, ਇਨਕੁਆਇਰੀ ਚਾਹੀਦੀ ਹੈ।
ਵੀ ਇਹਦਾ ਕੀ ਕਸੂਰ ਸੀਗਾ? ਉਹਦੇ ਨਾਲ ਇੰਨੀ ਮਾੜੀ ਕੀਤੀ ਬੱਚੇ ਦੇ ਨਾਲ।
ਡਾਕਟਰ ਦੇ ਜਾਓ, ਹਸਪੀਟਲ ਜਾਓ, ਸ੍ਰੀ ਰਾਮ ਹਸਪੀਟਲ, ਉੱਥੇ ਇਨਕੁਆਇਰੀ ਕਰੋ ਕਿ ਕਿੰਨਾ ਖਰਚਾ ਆਇਆ, ਕੀ ਹਿਸਾਬ ਕਿਤਾਬ, ਕਿੱਦਾਂ ਮੁੰਡੇ ਦਾ ਇਲਾਜ ਚੱਲਦਾ ਸੀ, ਨਹੀਂ ਚੱਲਦਾ ਸੀ।
ਇਹਦਾ ਕੀ ਕਸੂਰ ਸੀਗਾ? ਇੱਕ ਪਾਸੇ ਕਹਿੰਦੇ ਸੀ ਅਸੀਂ ਸ਼ਰੀਫ ਲੱਗਦੇ ਸੀ, ਪਰ ਸਾਤੋਂ ਤਾਂ ਕੋਈ ਸੰਸਕਾਰ ਨਹੀਂ ਕਰਦਾ, ਜਦ ਕਿ ਪੈਸਾ ਸਾਰਾ ਅਸੀਂ ਲਗਾਇਆ।